Indra Gandhi ਤੇ ਚਾਰ ਗੋਲੀਆਂ ਨਾਲ ਹੀ ਮਰ ਗਈ ਉਹ ਤਾਂ। ਬੇਅੰਤ ਸਿੰਘ ਖਿਆਲ ਸੀ ਵੀ ਇਹਨੇ ਜੈਕਟ ਪਾਈ ਹੋਈ ਹੈ, ਪਰ ਉੱਤੇ ਇੱਥੇ ਹੀ ਮਾਰੀਆਂ ਗੋਲੀਆਂ ਉਹਨੇ। ਮਰ ਤਾਂ ਉਹਦੇ ਨਾਲ ਹੀ ਗਈ ਉਹ। ਫਿਰ ਸਤਵੰਤ ਵੱਲ ਨੂੰ ਆਖਰੀ ਗੋਲੀ ਇਹਨੇ ਕਰੀ ਵੀ ਤੂੰ ਚਲਾ, ਨਹੀਂ ਤਾਂ ਮੈਂ ਤੈਨੂੰ ਮਾਰ ਦੇਣਾ। ਅੱਛਾ, ਇਹਦੇ ਮਰਨ ਤੋਂ ਬਾਅਦ ਉਹਨੂੰ ਤਾਂ ਲੈ ਗਏ, ਇਹਨਾਂ ਨੂੰ ਲੈ ਆਏ ਗਾਰਡ ਰੂਮ 'ਚ। ਗੌਤਮ ਕੌਲ ਨੇ ਆ ਕੇ ਕਿਹਾ ਵੀ ਇਹਨਾਂ ਨੂੰ ਏਦਾਂ ਕਿਉਂ ਬਿਠਾਇਆ ਤੁਸੀਂ, ਸ਼ੂਟ them।
ਵੀ Indra Gandhi ਦੇ ਕਤਲ ਦੇ ਵਿੱਚ ਭਾਈ ਕੇਹਰ ਸਿੰਘ ਦੀ ਅਹਿਮ ਭੂਮਿਕਾ ਹੈ।
ਜਿੱਦਣ Indra Gandhi ਦਾ ਕਤਲ ਹੋਇਆ ਹੈ, ਉਸੇ ਦਿਨ ਸ਼ਾਮ ਤੋਂ ਸਾਡੇ ਪਿਤਾ ਜੀ ਨੂੰ ਲੈ ਗਏ ਪੁਲਿਸ ਵਾਲੇ।
ਭਾਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨਾਲ ਕਿਸ ਤਰੀਕੇ ਨਾਲ ਮੁਲਾਕਾਤਾਂ ਹੁੰਦੀਆਂ, ਮਿਲਦੇ ਕਦੋਂ ਨੇ ਇਹ? ਉਸ ਤੋਂ ਬਾਅਦ ਪਰਿਵਾਰਾਂ ਨਾਲ ਕੀ ਹੋਇਆ? ਮਤਲਬ ਤੁਹਾਡੇ ਨਾਲ ਉਸ ਵੇਲੇ ਜਦੋਂ ਰਹਿੰਦੇ ਸੀ ਦਿੱਲੀ ਦੇ ਵਿੱਚ?
ਸਾਰੇ ਉੱਥੇ ਹੀ ਸੀ, ਸਾਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਪਾਪਾ ਜੀ ਦਾ ਸ਼ੋਰ ਮਚ ਰਿਹਾ।
ਅੱਛਾ, ਜਦੋਂ ਟੌਰਚਰ ਕਰਦੇ ਸੀ।
ਹਾਂ, ਸਾਡੀ ਮਦਰ ਨਾਲ ਹੁੰਦੀ ਸੀ।
ਅੱਛਾ, ਤੁਹਾਡੇ ਮਦਰ ਨਾਲ।
ਜਦੋਂ ਨਹੁੰ ਖਿੱਚਣ ਲੱਗੇ ਨਾ, ਤਾਂ ਮਦਰ ਨੇ ਕਿਹਾ ਮੇਰੇ ਨਹੁੰ ਖਿੱਚੋ।
ਤੁਹਾਨੂੰ ਯਾਨੀ ਕਿ ਪਤਾ ਸੀ ਸਾਰਾ ਇਹ?
ਮੈਨੂੰ ਪਤਾ ਸੀ ਕਿਉਂਕਿ ਸਾਰਾ ਘਰ ਮੇਰੇ ਘਰੇ ਹੋਈ ਹੈ ਨਾ ਸਾਰੀ ਕੰਸਪੀਰੇਸੀ।
ਵੀ ਸਾਰੀ ਪਲੈਨਿੰਗ, ਤੁਹਾਡੇ ਸਾਹਮਣੇ ਮੁਲਾਕਾਤਾਂ
ਮੇਰੇ ਘਰ ਆ ਕੇ ਇਹਨਾਂ ਨੇ।